ਭਾਂਬੜ ਜ਼ੁਲਮ ਵਾਲਾ ਮੱਚਦਾ ਸੀ ਦਿਲਬਰ ਜੀ।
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 ਦੇ ਕੇ ਕੁਰਬਾਨੀ ਕੀਤਾ, ਦੇ ਕੇ ਕੁਰਬਾਨੀ ਕੀਤਾ
ਠੰਡਾ ਤੇਰੇ ਖਾਲਸੇ। ਦੇ ਕੇ ਕੁਰਬਾਨੀ ਕੀਤਾ ਠੰਡਾ ਤੇਰੇ ਖਾਲਸੇ।
ਦੇ ਕੇ ਕੁਰਬਾਨੀ ਕੀਤਾ। ਹੋ ਹੋ।
ਵਾਹਿਗੁਰੂ। ਤੂੰ ਬੇਅੰਤ ਕੋ ਬਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਸਾਹਿਬ ਸਤਿਗੁਰੂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸ਼ਾਮਾਂ ਦੇ ਦੀਵਾਨ 'ਚ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀਆਂ ਸਰਬੱਤ ਸੰਗਤਾਂ, ਜਿੰਨੀਆਂ ਰੂਹਾਂ ਗੁਰੂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀਆਂ ਨੇ, ਆਓ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਲਾਉਂਦੇ ਹੋਏ ਹਾਜ਼ਰੀ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠਣ ਦਾ ਵਡਭਾਗ ਸਮਾਂ ਪ੍ਰਾਪਤ ਹੋਇਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ, ਸਤਿਗੁਰੂ ਦਾ ਇਹ ਸੱਚ ਦਾ ਉਪਦੇਸ਼, ਜੋ ਉਪਦੇਸ਼ ਸਮੁੱਚੀ ਮਾਨਵਤਾ ਲਈ ਸਾਂਝਾ ਹੈ, ਇੱਥੇ ਕਿਸੇ ਜਾਤੀ ਦਾ, ਕਿਸੇ ਨਸਲ ਦਾ, ਕਿਸੇ ਧਰਮ ਦਾ ਮਨੁੱਖ ਚੱਲ ਕੇ ਆਉਂਦਾ ਹੈ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਦੀ ਇਲਾਹੀ ਬਾਣੀ ਦੇ ਨਾਲ ਜੁੜੇ ਔਰ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਪੜ੍ਹਨ ਦੇ ਨਾਲ, ਸੁਣਨ ਦੇ ਨਾਲ, ਹਿਰਦੇ ਵਿੱਚ ਵਸਾਉਣ ਦੇ ਨਾਲ ਮਨੁੱਖ ਦੇ ਜੀਵਨ ਦੇ ਅੰਦਰ ਪਲਟਾ ਆਉਂਦਾ ਹੈ। ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਪਾਵਨ ਉਪਦੇਸ਼ ਦੇ ਅੰਦਰ ਬੜਾ ਸੁੰਦਰ ਸਮਝਾਉਂਦੇ ਨੇ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਕਿ ਗੁਰਸਿੱਖਾ ਜੇ ਪਾਵਨ ਉਪਦੇਸ਼ ਨੂੰ ਗਾਵੇਗਾ, ਸੁਣੇਗਾ, ਹਿਰਦੇ ਵਿੱਚ ਵਸਾਏਗਾ, ਦੁੱਖਾਂ ਦਾ ਨਾਸ਼ ਹੋਣਾ ਹੈ ਤੇ ਸੁੱਖ ਤੇਰੀ ਝੋਲੀ ਅੰਦਰ ਪੈਣਗੇ, ਮਨ ਦੀ ਇਕਾਗਰਤਾ ਬਣੇਗੀ।
ਇਤਿਹਾਸ ਪਿਛਲੇ ਦੀਵਾਨ ਚੋਂ ਆਰੰਭ ਸੀ, 18ਵੀਂ ਸਦੀ ਦਾ ਇਤਿਹਾਸ, ਜਿਸ ਦੇ ਵਿੱਚ ਕੌਮ ਦੇ ਮਹਾਨ ਯੋਧਿਆਂ ਨੇ ਧਰਮ ਦੇ ਲਈ, ਦੇਸ਼ ਦੇ ਲਈ, ਮਨੁੱਖਤਾ ਦੇ ਭਲੇ ਵਾਸਤੇ ਕਲਗੀਧਰ ਦਸ਼ਮੇਸ਼ ਪਿਤਾ ਦੇ ਪਾਏ ਪੂਰਨਿਆਂ ਤੇ ਚੱਲਦਿਆਂ, ਜਿਨ੍ਹਾਂ ਨੇ ਸੰਸਾਰ ਦੇ ਅੰਦਰ ਸਿੱਖੀ ਦਾ ਝੰਡਾ ਝੁਲਾਉਣ ਵਾਸਤੇ ਗੁਰੂ ਪਾਤਸ਼ਾਹ ਦੇ ਉਹਨਾਂ ਪਾਏ ਪੂਰਨਿਆਂ ਤੇ ਚੱਲਦਿਆਂ ਹੀ ਬੰਦਾ ਸਿੰਘ ਬਹਾਦਰ ਵਰਗੇ ਮਹਾਨ ਯੋਧੇ, ਜਿਨ੍ਹਾਂ ਨੇ ਕਲਗੀਧਰ ਦਸ਼ਮੇਸ਼ ਪਿਤਾ ਦਾ ਥਾਪੜਾ ਲੈ ਕੇ ਪੰਜਾਬ ਦੀ ਧਰਤੀ ਵੱਲ ਆ ਕੇ ਜਿੱਥੇ ਜ਼ਾਲਮਾਂ ਨੂੰ ਸੋਧੇ ਲਾਏ, ਉੱਥੇ ਸਿੱਖ ਰਾਜ ਦਾ ਝੰਡਾ ਵੀ ਝੁਲਾਇਆ। ਸਿੱਖ ਰਾਜ ਦਾ ਝੰਡਾ ਝੁਲਾਉਂਦਿਆਂ ਜ਼ਮੀਨਾਂ ਜਾਇਦਾਦਾਂ ਦੇ ਪੰਜਾਬ ਦੇ ਲੋਕਾਂ ਨੂੰ ਮਾਲਕ ਬਣਾਇਆ। ਔਰ ਉਹੀ ਬੰਦਾ ਸਿੰਘ ਬਹਾਦਰ ਬੈਰੀਆਂ ਦੇ ਨਾਲ ਜੂਝਦਿਆਂ 1715 ਵਿੱਚ ਤਕਰੀਬਨ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਫਰੁਖਸ਼ੀਰ ਦੀਆਂ ਫੌਜਾਂ ਲੰਬੇਰੇ ਘੇਰੇ ਤੋਂ ਬਾਅਦ ਜ਼ੰਜੀਰਾਂ ਵਿੱਚ ਜਕੜਿਆ ਜਾਂਦਾ ਹੈ ਆਪਣੇ 740 ਸਾਥੀਆਂ ਦੇ ਸਮੇਤ, ਔਰ ਅੱਤ ਦੇ ਤਸੀਹੇ ਸਹਿ ਕੇ ਫਿਰ ਸ਼ਹਾਦਤ ਦਾ ਜਾਮ ਪੀਂਦਾ ਹੈ। ਉਸ ਤੋਂ ਬਾਅਦ ਕਿਆ ਸਿੱਖ ਲਹਿਰ ਠੰਡੀ ਪੈ ਗਈ? ਨਹੀਂ। ਉਸ ਤੋਂ ਬਾਅਦ ਵੀ ਮਹਾਨ ਯੋਧਿਆਂ ਨੇ ਦੇਸ਼ ਲਈ, ਕੌਮ ਲਈ, ਧਰਮ ਲਈ ਇਸੇ ਤਰ੍ਹਾਂ ਉਸ ਆਪਣੇ ਅਕੀਦੇ ਨੂੰ, ਨਿਸ਼ਾਨੇ ਨੂੰ ਬਰਕਰਾਰ ਰੱਖਿਆ, ਜਿਹਦੇ ਵਿੱਚ ਨਾਦਰ ਸ਼ਾਹ ਦੇ ਹਮਲੇ ਪੰਜਾਬ ਦੀ ਧਰਤੀ ਤੇ ਹੋਏ। ਭਾਰਤ ਦੀ ਧਰਤੀ ਤੇ ਖਾਸ ਕਰਕੇ ਪੰਜਾਬ ਨੂੰ ਕੇਂਦਰ ਬਿੰਦੂ ਬਣਾਇਆ ਜਾਂਦਾ ਸੀ ਉਦੋਂ ਵੀ। ਨਾਦਰ ਸ਼ਾਹ ਜਦੋਂ ਪੰਜਾਬ ਵੱਲ ਵਧਿਆ, ਪੰਜਾਬ ਵੱਲ ਵਧਦਿਆਂ ਇਸ ਨੂੰ ਕੁੰਡੀਆਂ ਮੁੱਛਾਂ ਵਾਲਿਆਂ ਨੇ, ਖੁੱਲ੍ਹੇ ਦਾੜ੍ਹੇ ਵਾਲਿਆਂ ਨੇ, ਜਿਹੜੇ ਘੋੜਿਆਂ ਤੇ ਸਵਾਰ ਹੋ ਕੇ ਰਾਤ ਬਰਾਤੇ ਇਸ ਦੇ ਚੱਲਦੇ ਕਾਫਲੇ ਤੇ ਹਮਲਾ ਕਰ ਦਿੰਦੇ ਸਨ ਔਰ ਇਹਦਾ ਲੁੱਟਿਆ ਮਾਲ ਸਬਾਬ ਖੋਹ ਲੈਂਦੇ ਨੇ। ਇਹਦਾ ਜੀਣਾ ਹਰਾਮ ਹੋਇਆ। ਪੰਜਾਬ ਤੋਂ ਜਦੋਂ ਵਾਪਸ ਲਾਹੌਰ ਰੁਕਿਆ, ਲਾਹੌਰ ਜ਼ਕਰੀਆ ਖਾਨ ਨੂੰ ਪੁੱਛਦਾ, ਇਹ ਲੋਕ ਕੌਣ ਨੇ? ਇਸ ਧਰਤੀ ਤੇ ਹੋਰ ਕਿਸੇ ਨੇ ਮੇਰੇ ਨਾਲ ਟੱਕਰ ਨਹੀਂ ਲਈ ਔਰ ਮਾਲ ਸਬਾਬ ਲੁੱਟਿਆ, ਪਰ ਇਹ ਕੌਣ ਨੇ ਕੁੰਡੀਆਂ ਮੁੱਛਾਂ ਤੇ ਖੁੱਲ੍ਹੇ ਦਾੜ੍ਹਿਆਂ ਵਾਲੇ? ਜ਼ਕਰੀਆ ਖਾਨ ਨੇ ਆਖਿਆ, ਇਹਨਾਂ ਦਾ ਮੁਰਸ਼ਿਦ ਹੈ ਗੁਰੂ ਗੋਬਿੰਦ ਸਿੰਘ।
ਔਰ ਇਹਨਾਂ ਦਾ ਕੇਂਦਰ ਬਿੰਦੂ ਹੈ ਦਰਬਾਰ ਸਾਹਿਬ। ਉੱਥੇ ਸਰੋਵਰ 'ਚ ਇਸ਼ਨਾਨ ਕਰਦੇ ਨੇ ਔਰ ਇਸ਼ਨਾਨ ਕਰਕੇ ਆਪਣੇ ਗੁਰੂ ਦਾ ਕਲਾਮ ਸੁਣਦੇ ਨੇ। ਉਹਦਾ ਐਸਾ ਕਲਾਮ ਇਹਨਾਂ ਦੇ ਹਿਰਦੇ 'ਚ ਵਸਦਾ, ਇਸ਼ਨਾਨ ਕਰਦੇ, ਕਲਾਮ ਸੁਣਦੇ, ਪਤਾ ਨਹੀਂ ਕੈਸੀ ਤਾਕਤ ਆ ਜਾਂਦੀ ਹੈ, ਹਰ ਵੱਡੇ ਤੇ ਵੱਡੇ ਤੂਫਾਨ ਦੇ ਨਾਲ ਟਕਰਾਈ ਜਾਂਦੇ ਨੇ। ਜ਼ਕਰੀਆ ਖਾਨ ਨੂੰ ਨਾਦਰ ਸ਼ਾਹ ਨੇ ਆਖਿਆ, ਉਹ ਦਿਨ ਦੂਰ ਨਹੀਂ ਜਦੋਂ ਇਹ ਲੋਕ ਮੁਲਕ ਦੇ ਬਾਦਸ਼ਾਹ ਬਣਨਗੇ, ਯਾਦ ਰੱਖੀਂ। ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਦਿਲ ਵਿੱਚ ਅਕੀਦਾ ਧਾਰਿਆ। ਇਹਨੇ ਗਸ਼ਤੀ ਫੌਜਾਂ ਛੱਡੀਆਂ, ਪਿੰਡ ਪਿੰਡ, ਸ਼ਹਿਰ ਸ਼ਹਿਰ, ਸਿੱਖ ਰਹੇ ਕੋਈ ਨਾ, ਨਜ਼ਰ ਨਾ ਆਏ। ਜਿੱਥੇ ਸਿੱਖ ਕੋਈ ਨਜ਼ਰ ਆਉਂਦਾ, ਉਸ ਨੂੰ ਖਤਮ ਕਰ ਦੋ, ਘਰ ਘਾਟ ਖਤਮ ਕਰ ਦੋ। ਇਹ 18ਵੀਂ ਸਦੀ ਦਾ ਇੱਕ ਐਸਾ ਦੌਰ ਸੀ ਜਿਸ ਦੌਰ ਵਿੱਚ ਜ਼ਕਰੀਆ ਖਾਨ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਜਿੱਥੇ ਕੋਈ ਖੁੱਲੇ ਦਾੜ੍ਹਿਆਂ ਵਾਲਾ, ਕੁੰਡੀਆਂ ਮੁੱਛਾਂ ਵਾਲਾ, ਸਿਰ ਤੇ ਦਸਤਾਰ ਇਸ ਨੂੰ ਨਜ਼ਰ ਆਏ, ਬਸ ਉਹਦੇ ਤੇ ਕਹਿਰ ਬਣ ਟੁੱਟਦਾ ਹੈ। ਪਿੰਡਾਂ ਦੇ ਪਿੰਡ, ਸ਼ਹਿਰ ਖਾਲੀ ਕਰ ਦਿੱਤੇ ਔਰ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਸਵਾਰ ਹੋ ਜੰਗਲਾਂ ਵਿੱਚ ਚਲੇ ਜਾਂਦੇ ਨੇ ਔਰ ਜੰਗਲਾਂ ਵਿੱਚ ਜਾ ਕੇ ਦਿਨ ਕੱਟਦੇ ਨੇ। ਰਾਤ ਪੈਂਦੀ ਏ, ਦੁਸ਼ਮਣ ਦਾ ਕਾਫਲਾ ਜਦੋਂ ਲੰਘਦਾ ਹੈ, ਰਾਤ ਨੂੰ ਉਹਨਾਂ ਤੇ ਗੁਰੀਲਾ ਹਮਲਾ ਕਰਦੇ ਨੇ। ਔਰ ਦੋ ਸਿੰਘ ਨੇ ਜਿਨ੍ਹਾਂ ਦਾ ਜ਼ਿਕਰ ਪਿਛਲੇ ਦੀਵਾਨ ਤੋਂ ਆਰੰਭ ਕੀਤਾ ਹੈ, ਉਹ ਨੇ ਭਾਈ ਗਰਜਾ ਸਿੰਘ ਤੇ ਭਾਈ Bota Singh ਤੇ garja Singh। Amritsar ਜ਼ਿਲ੍ਹੇ ਦਾ ਪਿੰਡ ਪੜਾਣਾ ਦੇ ਰਹਿਣ ਵਾਲੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਨੇ। ਔਰ ਦੋਵੇਂ ਸਿੰਘ ਚੜ੍ਹਦੀ ਕਲਾ ਵਿੱਚ ਇਹ ਵੀ ਘਰਾਂ ਤੋਂ ਬਾਹਰ ਰਹਿੰਦੇ ਨੇ, ਕਿਉਂਕਿ ਜ਼ਕਰੀਆ ਖਾਨ ਨੇ ਪਿੰਡ ਪਿੰਡ ਵਿੱਚ ਗਸ਼ਤੀ ਫੌਜ ਛੱਡੀ ਹੈ ਤੇ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਆ, ਜੰਗਲਾਂ ਵਿੱਚ ਰਹਿ ਕੇ ਦਿਨ ਕੱਟਦੇ ਨੇ। ਪਰ ਸਮਾਂ ਕੱਢ ਕੇ ਦਰਬਾਰ ਸਾਹਿਬ ਪਹੁੰਚਦੇ ਨੇ ਔਰ ਇਸੇ ਕਰਕੇ ਕਿਹਾ ਜਾਂਦਾ ਦਰਬਾਰ ਸਾਹਿਬ ਨੂੰ ਸਿੱਖਾਂ ਦਾ ਦਿਲ, ਜਿੱਥੋਂ ਪਾਵਨ ਤਾਕਤ ਮਿਲਦੀ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ।
ਔਰ Bota Singh ਤੇ garja Singh Darbar Sahib ਇਸ਼ਨਾਨ ਕਰਨ ਵਾਸਤੇ ਆਉਂਦੇ ਨੇ। ਹਰ ਪਾਸੇ ਪਹਿਰਾ ਲੱਗਿਆ, ਚਾਰ ਚੁਫੇਰੇ ਦਰਬਾਰ ਸਾਹਿਬ ਘੇਰਿਆ ਹੋਇਆ। ਕੱਲਾ ਦਰਬਾਰ ਸਾਹਿਬ ਹੀ ਨਹੀਂ, ਪਿੰਡ ਪਿੰਡ ਵਿੱਚ ਪਹਿਰਾ। ਇਹ ਰਾਤ ਨੂੰ ਆਉਂਦੇ ਨੇ, ਦੋਵਾਂ ਨੇ ਸਲਾਹ ਕੀਤੀ, ਬਈ ਗਰਜਾ ਸਿਆਂ, ਬੋਤਾ ਸਿੰਘ ਕਹਿੰਦਾ, ਦਰਬਾਰ ਸਾਹਿਬ ਜਾਣਾ ਜ਼ਰੂਰ ਹੈ, ਇਸ਼ਨਾਨ ਕਰਨਾ ਹੈ, ਜੋ ਮਰਜ਼ੀ ਹੋਏ। ਇਹਨੇ ਆਖਿਆ ਉਹ ਪਹਿਰਾ ਲੱਗਿਆ ਫੌਜ ਦਾ। ਇਹ ਕਹਿੰਦਾ ਜਿੰਨੀ ਮਰਜ਼ੀ ਫੌਜ ਹੋਵੇ ਇਸ਼ਨਾਨ ਕਰਾਂਗੇ। ਦੋਵੇਂ ਸਿੰਘ ਆਏ, ਘੋੜਿਆਂ ਤੇ ਸਵਾਰ ਹੋ। ਰਾਤ ਨੂੰ ਦਰਬਾਰ ਸਾਹਿਬ ਇਸ਼ਨਾਨ ਕਰਕੇ ਤੂਫਾਨ ਵਾਂਗ ਘੋੜਿਆਂ ਤੇ ਸਵਾਰ ਹੋ ਕੇ ਨਿਕਲ ਜਾਂਦੇ ਨੇ। ਔਰ ਦਿਨ ਚੜ੍ਹਦਾ, ਜੰਗਲ ਵਿੱਚ ਨੇ, ਜੰਗਲ ਵਿੱਚ ਬੈਠੇ ਉਹ ਤਰਨ ਤਾਰਨ ਤੋਂ ਜਿਹੜਾ ਲਾਹੌਰ ਨੂੰ ਰਸਤਾ ਜਾਂਦਾ ਸੀ ਵੱਡੇ ਪੰਜਾਬ ਨੂੰ, ਵੱਡੇ ਪੰਜਾਬ ਦੀ ਉਹ ਰਾਜਧਾਨੀ ਰਿਹਾ ਲਾਹੌਰ ਸ਼ਹਿਰ। ਤਰਨ ਤਾਰਨ ਤੋਂ ਰਸਤਾ ਜਿਹੜਾ ਲਾਹੌਰ ਨੂੰ ਜਾਂਦਾ ਉਹਨੂੰ ਕਹਿੰਦੇ ਸੀ ਜਰਨੈਲੀ ਸੜਕ। ਇਸ ਜਰਨੈਲੀ ਸੜਕ ਤੇ ਆਮ ਫੌਜਦਾਰ ਦਾ ਆਉਣ ਜਾਣ ਰਹਿੰਦਾ ਸੀ, ਸ਼ਾਹੀ ਫੌਜ ਦਾ ਵੀ ਮੇਨ ਰਸਤਾ ਏ। ਇਸੇ ਸੜਕ ਦੇ ਉੱਤੇ ਲੱਗਦੇ ਨਾਲ ਜੰਗਲ ਵਿੱਚ ਦੋਵੇਂ ਸਿੰਘ ਝਾੜੀਆਂ 'ਚ ਬੈਠੇ ਸਲਾਹ ਕਰਦੇ ਨੇ, ਓਏ ਗਰਜਾ ਸਿਆਂ, ਇਸ ਤਰ੍ਹਾਂ ਕਿੰਨਾ ਸਮਾਂ ਕੱਟਾਂਗੇ ਔਰ ਕੁਝ ਨਾ ਕੁਝ ਤਰਤੀਬ ਬਣਾਈਏ ਪੰਥ ਦੇ ਵਾਸਤੇ, ਕੌਮ ਦੇ ਲਈ। ਇੱਧਰ ਦੋ ਰਸਤੇ ਵਿੱਚ ਰਾਹੀ ਤੁਰੇ ਜਾਂਦੇ ਨੇ, ਉਹਨਾਂ ਦੇ ਕੰਨਾਂ ਵਿੱਚ ਇੱਕ ਦੇ ਬਿੜਕ ਪਈ, ਉਹਨੇ ਦੂਰੋਂ ਤੱਕਿਆ, ਉਹ ਨਾਲ ਦੇ ਨੂੰ ਆਖਿਆ, ਬਈ ਮੈਨੂੰ ਲੱਗਦਾ ਆਹ ਕਿਤੇ ਦੂਰ ਕੋਈ ਸਿੰਘ ਬੈਠਾ ਹੈ ਔਰ ਗੱਲਾਂ ਕਰਦੇ ਨੇ। ਉਸਦੇ ਨਾਲ ਦੇ ਨੇ ਆਖਿਆ, ਨਹੀਂ ਨਹੀਂ, ਸਿੰਘ ਕਿੱਥੇ ਆ, ਸਿੰਘ ਤਾਂ ਖਤਮ ਹੋ ਗਏ। ਉਹ ਜ਼ਕਰੀਏ ਦਾ ਰਾਜ ਚੱਲਦਾ ਪੂਰਾ, ਖਾਨ ਬਹਾਦਰ ਦਾ ਸਿੰਘ ਰਿਹਾ ਕੋਈ ਨਹੀਂ, ਤੇ ਤੂੰ ਕਹਿੰਦਾ ਸਿੰਘ ਆ, ਸਿੰਘ ਨਹੀਂ, ਕੋਈ ਡਰਪੋਕ ਹੋਣਾ, ਸਿੰਘ ਇਸ ਤਰ੍ਹਾਂ ਝਾੜਾਂ ਵਿੱਚ ਲੁੱਕ ਕੇ ਨਹੀਂ ਰਹਿੰਦੇ। ਆ ਜਦੋਂ ਗੱਲ Bota Singh ਦੇ ਕੰਨਾਂ ਵਿੱਚ ਪਈ, ਉਹ ਕਹਿੰਦਾ, ਓਏ ਗਰਜਾ ਸਿਆਂ, ਆ ਜਿਹੜੇ ਦਮਲੂ ਘੁਸਲੂ ਤੁਰਿਆ ਫਿਰਦਾ, ਇਹ ਸਾਨੂੰ ਕਹਿ ਗਏ ਨੇ ਡਰਪੋਕ। ਓਏ ਤੂੰ ਤੇ ਕਾ ਕੋਈ ਹੋਰ ਨਿਸ਼ਾਨਾ ਮਿੱਥੀਏ, ਸਿੰਘ ਡਰਪੋਕ ਨਹੀਂ ਨੇ ਛੱਡੇ ਬੋਲੇ ਸੋ ਨਿਹਾਲ ਦੇ ਜੈਕਾਰੇ। ਧੂ ਕੇ ਤੇ Bota Singh ਜਿਵੇਂ garja Singh ਨੂੰ ਮੁਖਾਤਬ ਹੋ ਕੇ ਕਹਿੰਦਾ, ਉਹ ਲੈਣਾ ਜਥੇ ਦੀ ਜ਼ਬਾਨੀ ਸੀ।
ਰੋਹਬ 'ਚ ਆ ਕੇ ਖਾਲਸਿਆਂ ਨੇ ਛੱਡੇ ਜੈਕਾਰੇ, ਰੋਹਬ 'ਚ ਆ ਕੇ ਖਾਲਸਿਆਂ ਨੇ ਛੱਡੇ ਜੈਕਾਰੇ।
ਹੋ ਘੁਰਨੇ ਵਿੱਚ ਨਾ ਬਹਿ ਸਕੇ ਉਹ ਯੋਧੇ ਭਾਰੇ ਹੋ, ਘੁਰਨੇ ਵਿੱਚ ਨਾ ਬਹਿ ਸਕੇ ਉਹ ਯੋਧੇ ਭਾਰੇ।
ਘੁਰਨੇ ਵਿੱਚ ਨਾ ਬਹਿ ਸਕੇ ਉਹ ਯੋਧੇ ਭਾਰੇ, ਘੁਰਨੇ ਵਿੱਚ ਨਾ ਬਹਿ ਸਕੇ ਉਹ ਯੋਧੇ ਭਾਰੇ।
ਹੋ ਬੋਲੀ ਸੀਨੇ ਚੀਰ ਗਈ ਸੁਣ ਬੋਲ ਕਰਾਰੇ ਹੋ, ਬੋਲੀ ਸੀਨੇ ਚੀਰ ਗਈ ਸੁਣ ਬੋਲ ਕਰਾਰੇ।
ਬੋਲੀ ਸੀਨੇ ਚੀਰ ਗਈ ਸੁਣ ਬੋਲ ਕਰਾਰੇ, ਬੋਲੀ ਸੀਨੇ ਚੀਰ ਗਈ ਸੁਣ ਬੋਲ ਕਰਾਰੇ।
ਹੋ ਮਰਦ ਨਾ ਸਹਿੰਦੇ ਗੈਰ ਕੋਈ ਜੇ ਤਾਨਾ ਮਾਰੇ ਹੋ, ਮਰਦ ਨਾ ਸਹਿੰਦੇ ਗੈਰ ਕੋਈ ਜੇ ਤਾਨਾ ਮਾਰੇ।
ਮਰਦ ਨਾ ਸਹਿੰਦੇ ਗੈਰ ਕੋਈ ਜੇ ਤਾਨਾ ਮਾਰੇ, ਮਰਦ ਨਾ ਸਹਿੰਦੇ ਗੈਰ ਕੋਈ ਜੇ ਤਾਨਾ ਮਾਰੇ।
ਹੋ Bota Singh ਤੇ garja Singh ਮਾਰੇ ਭਵਕਾਰੇ ਹੋ, Bota Singh ਤੇ garja Singh ਮਾਰੇ ਭਵਕਾਰੇ।
Bota Singh ਤੇ garja Singh ਮਾਰੇ ਬਬਕਾਰੇ, Bota Singh ਤੇ garja Singh ਮਾਰੇ ਬਬਕਾਰੇ।
ਉਹ ਲਾੜੀ ਮੌਤ ਵਿਆਹੁਣ ਨੂੰ ਤੁਰ ਪਏ ਵਣਜਾਰੇ ਹੋ, ਲਾੜੀ ਮੌਤ ਵਿਆਹੁਣ ਨੂੰ ਤੁਰ ਪਏ ਵਣਜਾਰੇ।
ਲਾੜੀ ਮੌਤ ਵਿਆਹੁਣ ਨੂੰ ਤੁਰ ਪਏ ਵਣਜਾਰੇ, ਲਾੜੀ ਮੌਤ ਵਿਆਹੁਣ ਨੂੰ ਤੁਰ ਪਏ ਵਣਜਾਰੇ।
ਹੋ ਬੇਪਰਵਾਹ ਸਿੱਖ ਰਾਜ ਦੇ ਤੱਕ ਲਵੋ ਨਜ਼ਾਰੇ ਹੋ, ਬੇਪਰਵਾਹ ਸਿੱਖ ਰਾਜ ਦੇ ਤੱਕ ਲਵੋ ਨਜ਼ਾਰੇ ਹੋ, ਬੇਪਰਵਾਹ ਸਿੱਖ ਰਾਜ ਦੇ ਤੱਕ ਲਵੋ ਨਜ਼ਾਰੇ ਹੋ।
ਅਸਲ ਵਿੱਚ ਮਰਦ ਨੂੰ ਤਾਨਾ ਤੇ ਲੱਕੜ ਨੂੰ ਫਾਨਾ ਦੋ ਫਾੜ ਕਰ ਦਿੰਦਾ। ਇਹ ਮਰਦਾਂ ਨੂੰ ਲੱਗਿਆ ਤਾਨਾ ਸੀਨੇ ਵਿੱਚ, ਟਿਕ ਕੇ ਨਾ ਬੈਠ ਸਕੇ। Bota Singh ਨੇ ਆਖਿਆ, ਉਹ ਗਰਜਾ ਸਿਆਂ, ਆ ਕਿਹੜਾ ਤਾਨਾ ਮਾਰਦਾ ਕਿ ਡਰਪੋਕ ਬੈਠੇ ਨੇ, ਸਿੱਖ ਡਰਪੋਕ ਨਹੀਂ। ਇਹਨੇ ਛੱਡਿਆ ਜੈਕਾਰਾ ਬੋਲੇ ਸੋ ਨਿਹਾਲ ਦਾ।
ਔਰ ਦੋਵੇਂ ਸਿੰਘ ਖੜ੍ਹੇ ਹੋਏ, ਉਹ ਆਖਦੇ ਨੇ, ਲੁਕ ਕੇ ਨਹੀਂ ਬੈਠਾਂਗੇ ਹੁਣ। ਔਰ ਇਹ ਆਖਦਾ ਕਿ ਰਾਜ ਜ਼ਕਰੀਏ ਦਾ ਚੱਲਦਾ ਹੈ, ਹੁਕਮ ਜ਼ਕਰੀਆ ਖਾਨ ਦਾ ਚੱਲਦਾ ਹੈ। ਉਹ ਜ਼ਕਰੀਏ ਦਾ ਰਾਜ ਕੋਈ ਨਹੀਂ, ਰਾਜ ਸਾਡਾ ਹੀ ਚੱਲਦਾ ਹੈ। ਦੋ ਸਿੰਘਾਂ ਨੇ ਆਪਣੇ ਰਾਜ ਦਾ ਐਲਾਨ ਕਰ ਦਿੱਤਾ। ਦੋ ਨੇ, ਗਿਣਤੀ ਦੇ ਦੋ ਨੇ। ਇੱਥੇ ਤਾਂ ਕੌਮ ਵਿੱਚ ਅੱਜ ਗਿਣਤੀ ਬਹੁਤ ਹੈ, ਪਰ ਅਫਸੋਸ ਕੌਮ ਨੂੰ ਕੌਮ ਦੀ ਫੁੱਟ ਨਹੀਂ ਲਿਆ ਹੋਇਆ, ਕਿਉਂਕਿ ਜਦੋਂ ਤੱਕ ਰਸਤਾ ਇੱਕ ਨਹੀਂ, ਉਦੋਂ ਤੱਕ ਕੁਝ ਨਹੀਂ ਹੁੰਦਾ। ਔਰ ਇਹ ਦੋ ਸਿੰਘਾਂ ਨੇ, ਬੋਤਾ ਸਿੰਘ ਤੇ garja Singh, ਕਿਤੇ ਭੈਣੋ ਇਹਦਾ ਇਤਿਹਾਸ ਹੁਣ ਤਾਂ ਬਹੁਤ ਕੁਛ ਹੈ, ਗੂਗਲ ਤੇ ਸਰਚ ਮਾਰੋ, ਪੜ੍ਹੋ ਤੇ ਪਤਾ ਲੱਗਦਾ ਹੈ ਕਿ ਕੈਸੇ ਬਹਾਦਰ ਯੋਧੇ ਨੇ। ਅੰਮ੍ਰਿਤਸਰ ਦਾ ਜ਼ਿਲ੍ਹੇ ਦਾ ਪਿੰਡ ਹੈ ਪੜਾਣਾ, ਉੱਥੋਂ ਦੇ ਰਹਿਣ ਵਾਲੇ। ਦੋਵਾਂ ਨੇ ਐਲਾਨ ਕਰਤਾ, Bota Singh garja Singh ਨੂੰ, ਦੋਵੇਂ ਖੜੇ ਹੋਏ, ਜੈਕਾਰੇ ਛੱਡੇ। ਕਿੱਕਰ ਦੇ ਇਹਨਾਂ ਨੇ ਦੋ ਮੋਟੇ ਸੋਟੇ ਹੱਥ ਵਿੱਚ ਲਏ, ਤੇਗਾਂ ਗਾਤਰੇ ਲਟਕਦੀਆਂ ਸਨ। ਦੋ ਕਿੱਕਰ ਦੇ ਮੋਟੇ ਸੋਟੇ ਹੱਥ ਵਿੱਚ ਲੈ ਕੇ ਸਲੋਤਰ, ਦੋਵੇਂ ਤਿਆਰ ਬਰ ਤਿਆਰ ਹੋ ਕੇ ਸਲਾਹ ਕਰਦੇ ਨੇ, ਬਈ ਗਰਜਾ ਸਿਆਂ, ਲਾ ਫਿਰ ਦੱਸ ਦਈਏ ਲੋਕਾਂ ਨੂੰ ਤੇ ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕਿ ਰਾਜ ਤੇਰਾ ਨਹੀਂ, ਰਾਜ ਇੱਥੇ ਸਿੱਖਾਂ ਦਾ ਹੀ ਚੱਲਦਾ ਹੈ। ਹੱਥ ਵਿੱਚ ਲੈ ਕੇ ਸਲੋਤਰ ਦੋਵੇਂ ਤੁਰ ਪਏ। ਗਰਜਾ ਸਿੰਘ ਨੇ ਪੁੱਛਿਆ, ਬਈ ਬੋਤਾ ਸਿਆਂ, ਰਾਜ ਕਾਇਮ ਕਿਵੇਂ ਕਰਨਾ ਹੈ? ਉਹ ਕਹਿੰਦਾ, ਕਾਇਮ ਕਿਹਨੇ ਕਰਨਾ ਹੈ? ਆਹ ਨਾਲ ਚੱਲਦੀ ਹੈ ਜਰਨੈਲੀ ਸੜਕ, ਜਰਨੈਲੀ ਸੜਕ ਤੇ ਜਾ ਕੇ ਨੂਰਦੀਨ ਦੀ ਸਰਾਂ ਮੇਨ ਜਗ੍ਹਾ ਹੈ ਔਰ ਸਭ ਸਰਕਾਰੀ ਬੰਦੇ ਇੱਥੋਂ ਟੱਪਦੇ ਨੇ, ਤੁਰਨ ਕੋਈ ਨਹੀਂ ਦੇਣਾ, ਲਾ ਦਿਆਂਗੇ ਨਾਕਾ, ਹਰ ਇੱਕ ਕੋਲੋਂ ਟੈਕਸ ਲਵਾਂਗੇ। ਦੋਵੇਂ ਯੋਧੇ ਤਿਆਰ ਬਰ ਤਿਆਰ ਹੋ ਗਏ ਨਾਕਾ ਲਾਉਣ ਵਾਸਤੇ ਕਿ ਸਰਕਾਰੀ ਹੋਵੇ, ਆਮ ਹੋਵੇ, ਖਾਸ ਹੋਵੇ, ਟੱਪਣ ਨਹੀਂ ਦੇਣਾ। ਕਾਰਨ ਕੀ ਸੀ? ਕਾਰਨ ਇਹ ਹੈ ਕਿ ਇੱਕ ਵਾਰ ਦਿੱਲੀ ਹਕੂਮਤ ਨੂੰ ਵੀ ਤੇ ਲਾਹੌਰ ਦੇ ਸੂਬੇਦਾਰ ਨੂੰ ਵੀ ਪਤਾ ਲੱਗ ਜਾਏ ਔਰ ਰਾਜ ਪੰਜਾਬ ਵਿੱਚ ਇਹਨਾਂ ਸਿੰਘਾਂ ਦਾ ਹੀ ਹੈ, ਤੇਰਾ ਨਹੀਂ, ਤੂੰ ਜਿੰਨੇ ਮਰਜ਼ੀ ਦਾਅਵੇ ਕਰੀ ਜਾ। ਦੋਵੇਂ ਸਿੰਘ ਸੂਰਮੇ ਹੱਥ ਵਿੱਚ ਸਲੋਤਰ ਲੈ ਕੇ, ਛੱਡ ਕੇ ਬੋਲੇ ਸੋ ਨਿਹਾਲ ਦੇ ਜੈਕਾਰੇ, ਨੂਰਦੀਨ ਦੀ ਸਰਾਂ ਵੱਲ ਨੂੰ ਤੁਰ ਪਏ। ਨੂਰਦੀਨ ਦੀ ਸਰਾਂ ਕੋਲ ਜਾ ਕੇ ਪਹਿਲਾਂ ਇਹਨਾਂ ਨੇ ਆਪਣੀ ਇੱਕ ਦਸਤਾਰ ਦੇ ਪੇੜ ਦੇ ਨਾਲ ਨਿਸ਼ਾਨ ਸਾਹਿਬ ਝੁਲਾਇਆ ਉੱਚਾ ਨੀਲੇ ਰੰਗ ਦਾ।
ਫਰਲਾ ਉੱਪਰ ਬੰਨ੍ਹ ਕੇ ਰਾਜ ਦੀ ਨਿਸ਼ਾਨੀ ਕਾਇਮ ਕਰ ਦਿੱਤੀ ਕਿ ਰਾਜ ਸਿੱਖਾਂ ਦਾ ਹੈ। ਉਸ ਤੋਂ ਬਾਅਦ ਇੱਕ ਖੜ ਗਿਆ ਦੂਜੇ ਪਾਸੇ, ਇੱਕ ਉਰਲੇ ਪਾਸੇ ਖੜ ਕੇ ਐਲਾਨ ਕਰਦੇ ਨੇ, ਉਹ ਰਾਜ ਕਿਸੇ ਖਾਨ ਬਹਾਦਰ ਦਾ ਨਹੀਂ, ਰਾਜ ਇੱਥੇ ਸਿੱਖਾਂ ਦਾ ਚੱਲਦਾ। ਦੋਵੇਂ ਯੋਧਿਆਂ ਨੇ ਜਿਵੇਂ ਰਾਜ ਦਾ ਐਲਾਨ ਕੀਤਾ, ਉਸ ਸਮੇਂ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ਬਾਨੀ ਸਰਵਣ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ,
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ,
ਹੋਇਆ ਨਾ ਖਤਮ ਖਾਲਸਾ।
Bota Singh ਹੈ ਖੜੋਤਾ ਕੀ ਤੂੰ ਕਰਦਾ,
Bota Singh ਹੈ ਖੜੋਤਾ ਕੀ ਤੂੰ ਕਰਦਾ,
ਕਿਉਂ ਨੀ ਜਿੰਦ ਨੂੰ ਤਲੀ ਦੇ ਉੱਤੇ ਧਰਦਾ,
ਕਿਉਂ ਨੀ ਜਿੰਦ ਨੂੰ ਤਲੀ ਦੇ ਉੱਤੇ ਧਰਦਾ,
ਲੁਕ ਛੁਪ ਕੇ ਨੀ ਵੀਰ ਮੇਰੇ ਸਰ ਦਾ,
ਲੁਕ ਛੁਪ ਕੇ ਨੀ ਵੀਰ ਮੇਰੇ ਸਰ ਦਾ,
ਅਸੀਂ ਮੁੱਕੇ ਨਾ ਯਕੀਨ ਇਹ ਦਵਾ ਦਈਏ,
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ,
ਹੋਇਆ ਨਾ ਖਤਮ ਖਾਲਸਾ।
ਕਰ ਦਿੱਤਾ ਬੀਜ ਨਾਸ ਵੈਰੀ ਕਹਿਣ ਨਾ,
ਕਰ ਦਿੱਤਾ ਬੀਜ ਨਾਸ ਵੈਰੀ ਕਹਿਣ ਨਾ,
ਨਾਲੇ ਬੋਲੀਆਂ ਮਰਦ ਕਦੇ ਸਹਿਣ ਨਾ,
ਕਦੇ ਬੋਲੀਆਂ ਮਰਦ ਕਦੇ ਸਹਿਣ ਨਾ,
ਕਿਸੇ ਭਰਮ ਭੁਲੇਖੇ ਵਿੱਚ ਰਹਿਣ ਨਾ,
ਕਿਸੇ ਭਰਮ ਭੁਲੇਖੇ ਚ ਰਹਿਣ ਦਾ।
ਵੈਰੀ ਹਾਕਮਾਂ ਨੂੰ ਜਲਵਾ ਦਿਖਾ ਦਈਏ।
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ।
ਹੋਇਆ ਨਾ ਖਤਮ ਖਾਲਸਾ।
ਉੱਚੀ ਰੱਖਣਾ ਸਿੱਖੀ ਤੇ ਸ਼ਾਨ ਟੌਰ ਨੂੰ, ਹੋ, ਉੱਚੀ ਰੱਖਣਾ ਤੇ ਸਿੱਖੀ ਸ਼ਾਨ ਟੌਰ ਨੂੰ।
ਉੱਚੀ ਰੱਖਣਾ ਸਿੱਖੀ ਤੇ ਸ਼ਾਨ ਟੌਰ ਨੂੰ।
ਸਿੱਧੀ ਜਾਂਦੀ ਆ ਸੜਕ ਜੋ ਲਾਹੌਰ ਨੂੰ।
ਸਿੱਧੀ ਜਾਂਦੀ ਆ ਸੜਕ ਜੋ ਲਾਹੌਰ ਨੂੰ।
ਉਹ ਗੱਲ ਸੁਣ ਲੈ ਤੂੰ ਕਰਕੇ ਤੇ ਗੌਰ ਨੂੰ।
ਗੱਲ ਸੁਣ ਲੈ ਤੂੰ ਕਰਕੇ ਤੇ ਗੌਰ ਨੂੰ।
ਨਾਕਾ ਉਸ ਰਸਤੇ ਦੇ ਉੱਤੇ ਲਾ ਦਈਏ।
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ।
ਹੋਇਆ ਨਾ ਖਤਮ ਖਾਲਸਾ।
ਕਹੀਏ ਲੋਕਾਂ ਨੂੰ ਕਿ ਇੱਥੇ ਸਾਡਾ ਰਾਜ ਹੈ।
ਕਹੀਏ ਲੋਕਾਂ ਨੂੰ ਤੇ ਇੱਥੇ ਸਾਡਾ ਰਾਜ ਹੈ।
ਕਿਸੇ ਨਾਲ ਵੀ ਨਾ ਸਾਡਾ ਲਿਹਾਜ਼ ਹੈ।
ਕਿਸੇ ਨਾਲ ਵੀ ਨਾ ਸਾਡਾ ਲਿਹਾਜ਼ ਹੈ।
ਤੇ ਉਹ ਮਾਮਲਾ ਜੋ ਇੱਥੋਂ ਦਾ ਰਿਵਾਜ ਹੈ।
ਤੇ ਉਹ ਮਾਮਲਾ ਜੋ ਇੱਥੋਂ ਦਾ ਰਿਵਾਜ ਹੈ।
ਉਹ ਡੰਡਾ ਕਰਕੇ ਵਸੂਲ ਲੰਘਾ ਦਈਏ।
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ।
ਹੋਇਆ ਨਾ ਖਤਮ ਖਾਲਸਾ।
ਕੰਨੀਂ ਹਾਕਮਾਂ ਦੇ ਲੋਕੀ ਗਲ ਪਾਉਣਗੇ।
ਕੰਨੀਂ ਹਾਕਮਾਂ ਦੇ ਲੋਕੀ ਗਲ ਪਾਉਣਗੇ।
ਬਾਜੀ ਮੋੜਾਂਗੇ ਜਿੱਦਾਂ ਦਾ ਨਿਉਂਦਾ ਪਾਉਣਗੇ।
ਬਾਜੀ ਮੋੜਾਂਗੇ ਜਿੱਦਾਂ ਦਾ ਨਿਉਂਦਾ ਪਾਉਣਗੇ।
ਉਹ ਫਿਰ ਚੜ੍ਹ ਕੇ ਤੂਫਾਨ ਵੀ ਲਿਆਉਣਗੇ।
ਫਿਰ ਚੜ੍ਹ ਕੇ ਤੂਫਾਨ ਵੀ ਲਿਆਉਣਗੇ।
ਜਾਬਰਾਂ ਦੇ ਖਾਲਸਾ ਛੁਡਾ ਦਈਏ।
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ।
ਹੋਇਆ ਨਾ ਖਤਮ ਖਾਲਸਾ।
ਚੱਲ ਜ਼ਾਲਮਾਂ ਦੇ ਕੰਨੀਂ ਗਲ ਪਾ ਦਈਏ।
ਹੋਇਆ ਨਾ ਖਤਮ ਖਾਲਸਾ।
ਹੋ ਹੋ।
ਇਹ ਦੋਵੇਂ।